ਹਾਲਾਤ ਨਹੀਂ ਹੈਗੇ ਜੀ। ਆ ਬੱਚਾ ਮੈਨੂੰ ਟੱਕਰਿਆ ਗਾ 8:30 ਵਜੇ। 8:30 ਵਜੇ ਸਾਡੀ ਉਧਰ ਗਲੀ 'ਚੋਂ ਲੰਘੇ ਨੇ ਇਹ ਤੇ ਮੈਨੂੰ ਟੱਕਰੇ ਨੇਗੇ। ਮੈਂ ਉਧਰ ਗੋਹਾ ਸੁੱਟਣ ਗਈ ਸੀ, ਪਰ ਆਪਾਂ ਚੱਲ ਵੀ ਨਹੀਂ ਸਕਦੇ ਨਾ ਜਵਾਕ ਨੂੰ, ਮੇਰਾ ਵੀ ਇਕੱਲਾ ਜਵਾਕ ਆ। ਤੇ 12 ਕੁ ਵਜੇ ਇਹਦਾ ਐਂ ਪਤਾ ਲੱਗ ਗਿਆ ਵੀ ਮੁੱਕ ਗਏ। ਕੋਈ ਇਹਦਾ ਕੋਈ ਉਹ ਨਹੀਂ ਹੋਇਆ ਹੱਲ। ਨਾਲੇ ਸਾਰੇ ਪਿੰਡ ਨੂੰ ਐਂ ਪਤਾ ਗਾ ਵੀ ਫਲਾਨੇ ਘਰ ਚਿੱਟਾ ਵਿਕਦਾ, ਫਲਾਨੇ ਘਰ ਵਿਕਦਾ ਗਾ, ਪਰ ਬੁੜੀਆਂ ਨੂੰ ਐਂ ਡਰਾ ਲੈਂਦੇ ਨੇ ਵੀ ਜਦੋਂ ਅਸੀਂ ਕੋਈ ਰੌਲਾ ਪਾਉਂਦੀਆਂ ਗੀਆਂ, ਕੋਈ ਬੁੜੀ ਪਾਉਂਦੀ ਹੈਗੀ, ਉਦੋਂ ਪਤਾ ਕੀ ਹੈਗਾ, ਅਗਲਿਆਂ ਦੇ ਸਾਡੇ ਬੱਚਿਆਂ ਕੋਲੇ ਫੋਨ ਕਰ ਕਰ ਭੜਕਾ ਦਿੰਦੇ ਨੇ, ਬੱਚਿਆਂ ਨੂੰ ਭੜਕਾ ਦਿੰਦੇ ਵੀ ਤੁਹਾਡੀਆਂ ਮਾਵਾਂ ਐਂ ਕਹਿੰਦੀਆਂ ਨੇਗੀਆਂ ਵੀ ਤੁਸੀਂ ਘਰੇ ਕਿਉਂ ਨਹੀਂ ਕੁਛ ਕਹਿੰਦੇ। ਫਿਰ ਬੱਚੇ ਭੜਕਦੇ ਨੇ ਘਰੇ ਜਾ ਕੇ ਵੀ ਤੁਹਾਨੂੰ ਕੀ ਲੋੜ ਆ ਗਈ ਇਹ ਗੱਲਾਂ ਕਰਨ ਦੀ, ਤੁਹਾਨੂੰ ਐਂ ਕਰ ਦਾਂਗੇ, ਤੁਸੀਂ ਉਹ ਕਰ ਦਾਂਗੇ। ਵੀ ਬੱਚਿਆਂ ਨੂੰ ਵੀ ਬੱਚੇ ਭੜਕਾ ਰਹੇ ਨੇਗੇ, ਵੀ ਜਿਹੜੇ ਵੇਚਦੇ ਨੇ ਉਹ ਭੜਕਾ ਰਹੇ ਨੇ। ਸਾਡਾ ਕੋਈ ਹੱਲ ਨਹੀਂ ਗਾ, ਸਾਡਾ ਕੋਈ ਸਰਪੰਚ ਨੇ ਹੱਲ ਨਹੀਂ ਕਰਿਆ। ਸਾਡੇ ਕੋਈ ਚੋਰੀ ਹੋ ਜੇ, ਸਾਡੇ ਕੋਈ ਕੁਛ ਵੀ ਹੋ ਜੇ, ਵੀ ਇੱਥੇ ਹੀ ਮੈਂ ਸਰਪੰਚ ਤੋਂ ਵੀ ਨਹੀਂ ਕੋਈ ਐ ਉਹ ਕਰਦੇ, ਇੱਥੇ ਹੀ ਨਿਬੜ ਜਾਂਦਾ। ਕੋਈ ਸਾਡੇ ਪੁਲਿਸ ਵਾਲਾ ਕੋਈ ਨਹੀਂ ਆ ਰਿਹਾ ਪਿੰਡ ਦੇ ਵਿੱਚ।
ਸਰਕਾਰ ਤਾਂ ਕਹਿੰਦੀ ਅਸੀਂ ਬਿਲਕੁਲ ਬੰਦ ਕਰ।
ਨਾ ਨਾ ਜੀ ਨਾ, ਸਾਡੀਆਂ ਤਾਂ ਜਿਹੜੀਆਂ ਸਮਾਂ ਮੁੰਡੇ ਨਸ਼ਿਆਂ ਤੇ ਲਾ ਤੇ ਸਾਡੇ ਦਿਹਾੜੀਆਂ ਦੱਪੇ ਕਰਦੇ ਆ ਜਿਹੜੇ, ਉਹ ਮੁੰਡੇ ਲੈ ਜਾਂਦੇ ਨੇ। ਜਿਹੜਾ ਬਾਬੇ ਜੀ ਨੇ ਸਾਨੂੰ, ਬਾਲ ਸਿੰਘ ਨੇ ਪੰਜ ਗੱਟੇ ਕਣਕ ਦੇ ਲਾਏ ਸੀ ਵੀ ਜਿਵੇਂ ਪੰਜ ਜੀ ਨੇ ਪੰਜ ਗੱਟੇ ਮਿਲਦੇ ਸੀਗੇ, ਜਿਹਦੇ ਛੇ ਜੀ ਨੇ ਛੇ ਗੱਟੇ ਮਿਲਦੇ ਨੇ, ਉਹ ਸਾਡੀ ਬੰਦ ਕਰਤੀ। ਸਾਡਾ ਕੋਈ ਹੱਲ ਨਹੀਂ ਗਾ।
ਨਹੀਂ ਮਾਤਾ, ਜਿਵੇਂ ਤੁਸੀਂ ਕਹਿੰਦੇ ਵੀ ਨਸ਼ਾ ਐਂ ਵਿਕਦਾ ਹੈ, ਉਹਨਾਂ ਦੀ ਐਡੀ ਕਿੱਡੀ ਕੁ ਪਹੁੰਚ ਹੈ ਵੀ?
ਨਸ਼ਾ ਸਾਡੇ ਵਾਧੂ ਜੀ। ਪਹੁੰਚ ਤਾਂ ਜੀ ਕੇਰਾਂ ਸੀ ਜੁੜੀਆਂ ਸੀਗੀਆਂ ਬੁੜੀਆਂ ਤੇ ਅੱਡੋ ਅੱਡੀ ਮੁੰਡਿਆਂ ਕੋਲੇ ਜਿੰਨੀਆਂ ਅਸੀਂ ਬੁੜੀਆਂ ਜੁੜੀਆਂ ਸੀ, ਅਸੀਂ 15-20 ਬੁੜੀਆਂ ਜੁੜੀਆਂ ਸੀਗੀਆਂ ਡੇਰੇ ਦੇ ਵਿੱਚ। ਉਦੋਂ ਵੀ ਅੱਡੋ ਅੱਡੀ ਇਹਨਾਂ ਦੇ ਬੱਚਿਆਂ ਕੋਲੇ ਕਹਿ ਕਹਿ ਕੇ ਇਹਨਾਂ ਨੇ ਜਿਹੜੇ ਵੇਚਦੇ ਨੇਗੇ, ਤੁਹਾਨੂੰ ਐਂ ਕਰ ਦਾਂਗੇ, ਤੁਹਾਨੂੰ ਬਹੁ ਕਰ ਦਾਂਗੇ, ਤੁਹਾਡੀਆਂ ਮਾਵਾਂ ਨੂੰ ਰੋਕਦੇ ਨਹੀਂ ਤੁਸੀਂ। ਜਦੋਂ ਬੱਚੇ ਘਰੇ ਭਾਂਡੇ ਭੰਨਣ ਲੱਗ ਗਏ, ਫੇਰ ਬਹਿ ਗਏ ਜੀ।
ਨਹੀਂ, ਉਹਨਾਂ ਦੀ ਜਿਹੜੇ ਵੇਚਣ ਵਾਲੇ ਆ, ਉਹਨਾਂ ਦੀ ਇਹੋ ਜਿਹੀ ਕੀ ਪਹੁੰਚ ਹੈ ਜਿਹੜੀ?
ਪਹੁੰਚ ਤਾਂ ਜੀ ਫਿਰ ਜੇ ਬੁੜੀਆਂ ਸਾਡੇ ਮਗਰ ਡਾਂਗਾ ਚੱਕਣ, ਜਿਵੇਂ ਹੁਣ ਇਹ ਬੱਚਾ ਮੁੱਕ ਗਿਆ ਸੀਗਾ, ਘੁੰਮ ਘੁਮਾ ਕੇ ਆਉਂਦੀਆਂ ਵੀ ਜਿਹਦੇ ਨਾਲ ਚੜਿਆ ਹੋਇਆ ਸੀਗਾ, ਜਿਹਤੋਂ ਲਿਆਇਆ ਗਾ, ਅੱਜ ਉਹ ਬੰਦਾ ਫੜਿਆ ਜਾਂਦਾ, ਅੱਜ ਉਹ ਬੰਦੇ ਨੂੰ ਪਤਾ ਲੱਗਦਾ ਤੇ ਗਾਹਾਂ ਹੋਰ ਵੀ ਨਹੀਂ ਕਿਸੇ ਤੇ ਟੀਕਾ ਲੱਗਦਾ ਸੀ ਤੇ ਲੱਗੂ ਤਾਂ ਸਾਡੇ ਪਿੰਡ 'ਚ ਹੋਰ ਵੀ, ਜੇ ਅਸੀਂ ਕੋਈ ਹੱਲ ਨਾ ਕਰੇ।
ਪਿੰਡ 'ਚ ਕਿੰਨੇ ਕੁ ਬੱਚੇ ਜਿਹੜੇ
ਵਾਧੂ ਵਾਧੂ ਆ ਗਏ ਜੀ, ਕੀ ਗਣਾਈਏ।
ਤੇ ਵੇਚਣ
ਸਾਡੇ ਪਰਲੇ ਰਮਦਾਸੀਆਂ ਦੇ ਅੱਡੇ ਤੇ ਕਦੋਂ ਮਰਜ਼ੀ ਆ ਕੇ ਦੇਖ ਲਿਓ। ਪਰ ਅਸੀਂ ਐਂ ਗੱਲ ਕਰਦੇ ਆਂਗੇ ਸਰਕਾਰ ਨਾਲ, ਕੋਈ ਮਰਜ਼ੀ ਸਾਡੇ ਸਰਕਾਰ ਆਵੇ, ਪਿੰਡ ਦੇ ਬੰਦਿਆਂ ਨੂੰ ਵੀ ਅਸੀਂ ਅੰਗੂਠੇ ਲਾ ਕੇ ਦਿੰਦੇ ਹਾਂ ਵੀ ਸਾਡੇ ਚੌਂਕੀ ਹੋਣੀ ਚਾਹੀਦੀ ਆ। ਤੇ ਓਪਰਾ ਜਿਹੜਾ ਬੰਦਾ ਆਉਂਦਾ ਗਾ ਵੀ ਸਾਡੇ ਪਿੰਡ ਦੇ ਵਿੱਚ ਓਪਰੇ ਵੀ ਆਉਂਦੇ ਆ, ਦਿਆਲੂ ਵਾਲੇ ਦੇ ਆਉਂਦੇ ਆ, ਵੱਡੇ ਖੀਵੇ ਦੇ ਆਉਂਦੇ ਆ, ਸਾਡੇ ਕੋਈ ਹੱਲ ਨਹੀਂ ਗਾ। ਅਸੀਂ ਫਿਰਦੇ ਰਹਿੰਦੇ ਆ ਗਲੀਆਂ 'ਚ, ਸਾਡੇ ਕੋਈ ਬੰਦਾ ਇਹ ਨਹੀਂ ਕਹਿੰਦਾ ਵੀ ਜਿਹਦੇ ਆਏਗਾ ਉਹਨਾਂ ਦੇ ਘਰੇ ਜਾ, ਵੀ ਸਾਡੇ ਓਪਰਾ ਬੰਦਾ ਨਾ ਆਉਣਾ ਚਾਹੀਦਾ। ਵੀ ਜੇ ਕੋਈ ਹੱਲ ਬਣਦਾ ਗਾ ਜੀ, ਸਾਡੀ ਬੇਨਤੀ ਵੀ ਹੈਗੀ। ਆਹ ਮੁੰਡੇ ਦਾ ਵਾਧੂ ਦੁੱਖ ਆ ਜੀ ਸਾਨੂੰ।
ਹੁਣ ਸਾਰਾ ਬਈ ਜਦੋਂ ਸਰੇਆਮ ਹੀ ਵਿਕਦਾ ਉਰੇ ਬਈ, ਕੋਈ ਫੜਦਾ ਤਾਂ ਹੈ ਨਹੀਂ ਗਾ ਬਈ। ਅਸੀਂ ਆਪ ਬਿਲਕਦੇ ਥਾਣੇ 'ਚ ਜਾ ਜਾ ਬਈ, ਮੈਂ ਆਪ ਖੁਦ ਬਿਲਕ ਕੇ ਆਈ ਹਾਂ। ਜਦੋਂ ਕੋਈ ਕਿਸੇ ਦੀ ਸੁਣਦਾ ਹੀ ਨਹੀਂ, ਪੈਸੇ ਦੇ ਕੇ ਛੱਡ ਦਿੰਦੇ ਨੇ।
ਸਰਕਾਰ ਤਾਂ ਕਹਿੰਦੀ ਸੀ ਨਸ਼ਾ ਬਿਲਕੁਲ ਅਸੀਂ 2 ਹਫ਼ਤਿਆਂ 'ਚ ਬੰਦ ਕਰ ਦਿਆਂਗੇ, ਦੂਜੇ ਵਿਕਾਉਂਦੇ ਆ ਹੁਣ।
ਜਮਾਂ ਨਹੀਂ ਬਈ, ਸਰਕਾਰ ਆਪ ਵਿਕਾਉਂਦੀ ਹੈ, ਕੁਛ ਨਹੀਂ ਬੰਦ ਕਰਦਾ ਕੋਈ ਬਈ।
ਹੁਣ ਸਾਡੀ ਕੁੱਲੀ ਨੂੰ ਅੱਗ ਲੱਗੀ ਹੋਈ, ਸਾਨੂੰ ਪਤਾ। ਜੇ ਵਿਕਦਾ ਸੀ ਸਾਡਾ ਤਾਂ ਘਰੋਂ ਜਾ ਕੇ ਇੱਕ ਮਿੰਟ 'ਚ ਲੋਥ ਬਣ ਕੇ ਆ ਗਈ 5 ਮਿੰਟਾਂ 'ਚ।
ਕਿੰਨਾ ਕੁ ਨਸ਼ਾ ਹੈ ਮਾਤਾ ਪਿੰਡ ਦੇ ਵਿੱਚ?
ਵਾਧੂ ਹੈ ਬਈ, ਸਾਰਾ ਦਿਨ ਹੀ ਵਿਕਦਾ ਬਈ ਸਾਡੇ ਤਾਂ।
ਜਦੋਂ ਪੁਲਿਸ ਕੋਲੇ ਜਾਂ ਕਿਸੇ ਨੂੰ ਕਹਿੰਦੇ ਹੋ, ਫਿਰ ਕੀ ਕਹਿੰਦੇ ਨੇ, ਕੀ ਨੇ?
ਪੁਲਿਸ ਫੜਦੀ ਨਹੀਂ ਬਈ ਇਹਨਾਂ ਨੂੰ। ਜੇ ਸਾਡੇ ਅੱਡਿਆਂ 'ਤੇ ਪੁਲਿਸ ਆਉਂਦੀ ਨਹੀਂ ਬਈ, ਪੈਸੇ ਦੇ ਕੇ ਪੁਲਿਸ ਪਰਾਂ ਹੁੰਦੀ ਹੈ ਲੈ ਕੇ ਉਹਨਾਂ ਤੋਂ ਬਈ। ਜੇ ਫੜ ਲੈਣਗੇ ਉੱਥੇ ਜਾ ਕੇ ਛੱਡ ਦੇਣਗੇ। ਪਹਿਲਾਂ ਪੁਲਿਸ ਉਡੀਕਦੀ ਦਿਲ ਵਾਲੀਆਂ ਕੈਂਚੀਆਂ 'ਤੇ ਬਈ, ਉੱਥੇ ਖੜ੍ਹਦੀ ਹੈ ਜਾ ਕੇ, ਇੱਥੋਂ ਫੜ ਕੇ ਲਿਆ ਕੇ ਉੱਥੇ ਪੈਸੇ ਦੇ ਕੇ ਛੱਡ ਕੇ ਪਿੰਡ 'ਚ ਬਹੁ ਵੀਟ ਜਾਂਦੀ ਹੈ, ਪੈਸੇ ਲੈ ਲੈਂਦੇ। ਸਰਕਾਰ ਕੀ ਉਹ ਕਰਦੀ ਹੈ ਬਈ? ਪੁਲਿਸ ਵਾਲੇ ਕਿਹੜਾ ਫੜਦੇ ਨੇ ਇਹਨਾਂ ਨੂੰ? ਜੇ ਫੜਨੀ ਨੇ ਸਾਡੇ ਹੱਥ ਨੇ ਬਈ, ਆ ਦਿਲ ਵਾਲੀਆਂ ਕੈਂਚੀਆਂ 'ਤੇ ਜਿਹੜੇ ਲੋਕਾਂ ਨੂੰ ਲੁੱਟਦੇ ਨੇ।
ਬੇਟਾ ਤੁਹਾਡਾ ਕਦੋਂ ਤੋਂ ਇਹ ਦਲਦਲ ਦੇ ਵਿੱਚ ਫਸਿਆ ਸੀਗਾ?
ਇਹਨੂੰ 1.5 ਸਾਲ ਹੋ ਗਏ ਬਾਈ। ਪਹਿਲਾਂ ਤਾਂ ਇਹ ਉਹਨਾਂ ਤੋਂ ਹੀ ਲੈ ਲੈ ਖਾਂਦਾ ਬਾਈ, ਉਹੀ ਬਕਿਆਉਂਦੇ ਤੋਂ ਉਹੀ ਦਿੰਦੇ। ਪਹਿਲਾਂ ਤਾਂ ਹਾਂ ਹੀ ਰਿਹਾ ਬਾਈ ਲੁਕਿਆ ਸਾਡੇ ਕੋਲ। ਹੁਣ 6 ਮਹੀਨੇ ਦਾ ਉੱਘਾ ਹੋਇਆ ਸੀ, 6 ਮਹੀਨਿਆਂ ਬਾਅਦ ਘਰੋਂ ਪੈਸੇ ਲੈਣ ਲੱਗਿਆ। 6 ਮਹੀਨੇ ਹੋ ਗਏ ਤੇ ਲਿਜਾਂਦੇ ਨੂੰ। ਜੇ ਨਹੀਂ ਦਿੰਦੇ ਤਾਂ ਲੜਾਈਆਂ ਕਰਦੇ ਤੇ ਫੋਨ ਕਰਦੇ ਤੇ ਵੀ ਆ ਜਾ ਲੈ ਜਾ, ਤਿਆਰ ਖੜੇ ਹੁੰਦੇ ਤੇ ਮੂਹਰੇ ਵੇਚਣ ਵਾਲੇ। ਕੋਈ ਪੁਲਿਸ ਨਹੀਂ ਫੜਦੀ ਬਈ, ਕੋਈ ਉਹ ਨਹੀਂ। ਪੁਲਿਸ ਨੇ ਫੜਨਾ ਹੋਵੇ ਸਿੱਧੇ ਰਾਹ ਕੇ ਸਾਡੇ ਸਾਰੇ ਪੁਲ ਤੋਂ ਫੜ ਲਓ ਪੁਲਿਸ ਵਾਲਿਆਂ ਨੇ ਜਿਹਨੇ ਫੜਨੇ ਨੇ। ਆਹ ਪੈਲਸ ਕੋਲ ਅੱਡੇ ਤੋਂ ਫੜ ਲਓ ਬਈ, ਸਰਪੰਚ ਦੇ ਘਰ ਦੇ ਲਵੋ।
ਨਸ਼ਾ ਕਰਦੇ ਕਿੱਥੇ ਸੀਗੇ ਫਿਰ ਇਹ ਚਿੱਟਾ?
ਆਹ ਪੈਲਸ 'ਚ ਬਥੇਰਾ ਕਰਦੇ ਨੇ ਬਈ, ਪੁਲ 'ਤੇ ਬਥੇਰਾ ਕਰਦੇ ਨੇ, ਅੱਡੇ 'ਤੇ ਬਹਿ ਕੇ, ਜਿਹੜੀ ਅੱਡੇ 'ਤੇ ਥਾਈ ਆ ਸਾਰੇ ਕਿਤੇ ਕਰਦੇ ਨੇ। ਆਹ ਦੇਲੂ ਵਾਲੀਆਂ ਕੈਂਚੀਆਂ 'ਤੇ ਬਥੇਰਾ ਕਰਦੇ ਨੇ, ਥਾਂ ਥਾਂ ਹੀ ਕਰਦੇ ਨੇ ਬਹਿ ਕੇ।
ਤੁਹਾਨੂੰ ਮਾਤਾ ਕਦੋਂ ਪਤਾ ਲੱਗਿਆ ਵੀ ਬੇਟੇ ਦੀ ਨਸ਼ੇ ਨਾਲ ਮੌਤ ਹੋ ਗਈ ਚਿੱਟੇ ਨਾਲ, ਕਿਸ ਤਰ੍ਹਾਂ?
ਸਾਡੇ ਤਾਂ ਬਈ ਘਰੇ ਆਈ ਦੀ ਪਤਾ ਲੱਗਿਆ ਸਾਨੂੰ। ਉਹ ਮੁੰਡੇ ਕਹਿੰਦੇ ਸਾਨੂੰ ਫੋਨ ਕਰਿਆ ਕਿਸੇ ਨੇ ਵੀ ਉਰੇ ਡਿੱਗਿਆ ਪਿਆ, ਵੀ ਤੁਸੀਂ ਚੱਕ ਕੇ ਲੈ ਜਾਓ। ਉਹਦੀ ਬਾਂਹ 'ਤੇ ਕਿਸੇ ਮੁੰਡੇ ਦਾ ਨਾਂ ਲਿਖਿਆ ਹੋਇਆ ਸੀ। ਉਹ ਮੁੰਡੇ ਨੂੰ ਫੋਨ ਕਰਿਆ ਵੀ ਇੱਥੇ ਦਲੇਰ ਡਿੱਗਿਆ ਪਿਆ। ਜਦੋਂ ਆਇਆ ਸੀ ਉਹ ਤਾਂ ਉਹਦੇ ਵਿੱਚ ਸਾਹ ਹੀ ਨਹੀਂ ਸੀ ਬਈ। ਉਹ ਘਰੇ ਆਇਆ, ਅਸੀਂ ਭੀਖੀ ਲੈ ਗਏ। ਭੀਖੀ ਜਾਂਦੇ ਤਾਂ ਉਰੀ ਪੂਰਾ ਹੋ ਗਿਆ ਸੀ ਬਈ। ਭੀਖੀ ਜਾਂਦਾ ਉਹਦੀ ਮੋੜ ਤਾਂ ਕੁਛ ਨਹੀਂ ਕਿਹਾ ਸਾਨੂੰ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹ ਚਿੱਟੇ ਨਾਲ ਇਹਦੀ ਡੈਥ ਹੋ ਗਈ? ਕਿਵੇਂ ਨਿਸ਼ਾਨੀ ਕੀ?
ਉਹਦੀ ਉਂਗਲ ਦੇ ਵਿੱਚ ਟੀਕਾ ਲੱਗਿਆ ਹੋਇਆ ਸੀ ਉਰੇ, ਆਹ ਇਸ ਚੀਜ਼ ਦੇ ਵਿੱਚ, ਆਹ ਚੀਜ਼ ਦੇ ਵਿੱਚ ਲੱਗਿਆ ਹੋਇਆ ਸੀ ਉਰੇ। ਸੈਂਪਲ ਖੂਨ ਦਾ ਲੱਗਿਆ ਪਿਆ ਸੀ ਬਈ, ਸਾਨੂੰ ਤਾਂ ਪਤਾ ਲੱਗਿਆ ਸੀ। ਫਰੋਲ ਕੇ ਦੇਖੇ ਨੇ ਨਾੜਾਂ ਸਾਰੀਆਂ।
ਕੀ ਮੰਗ ਕਰਨਾ ਚਾਹੁੰਦੇ ਹੋ? ਅੱਜ ਇੱਕ ਪਰਿਵਾਰ ਤੁਹਾਡਾ ਤਾਂ ਦੇਖੋ ਇੱਕ ਬੱਤੀ ਬੁਝ ਗਈ, ਦੂਜੀਆਂ ਮਾਵਾਂ ਵੀ ਤੁਹਾਡੇ ਵਾਂਗੂ ਨਾ ਰੋਣ। ਸਰਕਾਰਾਂ ਜਿਹੜੀਆਂ ਦਾਅਵੇ ਕਰਦੀਆਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਹੁਣ ਵੋਟਾਂ ਆ ਗਈਆਂ, ਵੋਟਾਂ ਮੰਗਦੇ ਨੇ।
ਕਹਿਣਾ ਚਾਹੁੰਦੇ ਸੀ ਬਈ ਨਸ਼ਾ ਬੰਦ ਹੋਵੇ, ਬੰਦ ਕਰਨ। ਜਿਵੇਂ ਹੋਰ ਚੀਜ਼ਾਂ 'ਤੇ ਧਰਨੇ ਲਾਉਂਦੇ ਨੇ ਤੇ ਵੀ ਲਾ ਸਕਦੇ ਨੇ, ਧਰਨਾ ਲਾ ਕੇ ਰੋਕ ਸਕਦੇ ਨੇ ਵੀ ਫੜ ਸਕਦੇ ਨੇ। ਜਿਵੇਂ ਹੋਰ ਚੀਜ਼ ਫੜ ਲੈਂਦੇ ਨੇ, ਕੋਈ ਆਪਣੇ ਪਿੰਡ ਦੇ ਵਿੱਚ ਦੇ ਕੋਈ ਛੀ ਐਡੀ ਹੋਈ ਹੋਵੇ, ਉਹ ਬੰਦਾ ਉਹਦੀ ਫੜ ਲੈਂਦੇ ਨੇ। ਨਸ਼ੇ ਵਾਲਿਆਂ ਨੂੰ ਕਾਹਤੋਂ ਨਹੀਂ ਫੜਦੇ ਇਹ? ਉਹਨਾਂ ਨੇ ਫੜਨ ਦਾ ਹੱਕ ਬਣਦਾ।
ਤੁਹਾਡੇ ਪਿੰਡ ਖੀਵੇ ਦੀਆਂ ਕਿੰਨੀਆਂ ਕੁ ਮਾਵਾਂ ਨੇ ਤੁਹਾਡੇ ਵਾਂਗੂ ਜਿਹੜੇ ਆਪਣੇ ਬੇਟਿਆਂ ਲਈ ਬਿਲਕ ਰਹੀਆਂ ਨੇ, ਜਿਨ੍ਹਾਂ ਦੀ ਜ਼ਿੰਦਗੀ ਦਾਅ 'ਤੇ ਲੱਗੀ?
ਹੋਊ 200, 200 ਮਾਂ ਬਿਲਕਦੀ ਹੋਊ ਮੇਰੇ ਵਾਂਗੂ, 200 ਬੰਦਾ ਸੋਬਤੀ ਹੋਊਗਾ ਬਈ ਨਸ਼ੇ ਵਾਲਾ ਸਾਡੇ।
ਕਿੰਨੇ ਕੁ ਪਿੰਡ ਦੇ ਜਿਹੜੇ ਚਿੱਟੇ ਨਾਲ ਮੌਤ ਹੋ?
ਬਹੁਤ ਨੇ ਬਈ, ਬਹੁਤ ਨੇ ਬਈ। ਤੜਕੇ ਇੱਥੇ ਆ ਜੇ ਦੇਖ ਲਈ ਸਰਕਾਰ ਆ ਕੇ, ਪੁਲਿਸ ਵਾਲੇ ਆ ਜਾਣ, ਦੇਖ ਲੈਣਾ ਪੈਰਲਸ ਕੋਲ ਫਿਰਦਿਆਂ ਨੂੰ, ਟੋਲੀਆਂ ਬਣੀਆਂ ਖੜੀਆਂ ਹੁੰਦੀਆਂ ਨੇ।
ਜਿਵੇਂ ਤੁਹਾਡੇ ਬੇਟੇ ਦੀ ਡੈਥ ਹੋਈ ਹੈ, ਐ ਕਿੰਨੇ ਕੁ ਦੇ ਜਿਹੜੇ ਚਿੱਟਾ ਉਹਨਾਂ ਨੂੰ ਖਾ ਚੁੱਕਿਆ ਜੀ?
ਬਥੇਰੇ ਨੇ ਬਈ, ਵਾਧੂ ਨੇ, ਹੋਊ 200 ਬੰਦਾ।
ਮੌਤਾਂ ਕਿੰਨੇ ਕੁ ਹੋ ਚੁੱਕੀਆਂ ਨੇ ਪਿੰਡ 'ਚ?
ਮੌਤਾਂ ਤਾਂ ਪਿੰਡ 'ਚ ਹੋ ਗਈਆਂ ਹੋਣੀਆਂ ਬਈ, ਹੁਣ ਪਹਿਲੀ ਸਾਡੇ ਹੋਈ ਹੈ ਬਈ। ਇਸ ਉਸ ਨਾਲ ਹੋ ਜਾਣਗੀਆਂ ਹੁਣ ਬਥੇਰੀਆਂ ਬਈ, ਵਾਧੂ ਹੋ ਜਾਣਗੀਆਂ, ਵਾਧੂ ਫਿਰਦੇ ਨੇ ਹੁਣ। ਇੱਕ ਮੁੰਡੇ ਦੀ ਹੋਰ ਹੋਈ ਇੱਥੇ ਰਾਜੀ ਹੈ ਬਈ, ਐਂ ਤਾਂ ਦੋ ਦੀ ਵੱਡੇ ਖੀਵੇ ਹੋਈ ਹੈ, ਹੀਰੋ ਹੋਈ ਹੈ।
ਉੱਥੇ ਨੇੜੇ ਤੇੜੇ ਕਾਫੀ।
ਹਾਂ,
ਲੀਡਰ ਵੋਟਾਂ ਵੇਲੇ ਮਾਤਾ ਵਾਅਦੇ ਕਰਦੇ ਆ ਵੀ ਅਸੀਂ ਨਸ਼ਾ ਬੰਦ ਕਰ ਦਾਂਗੇ, ਇਹ ਕਰ ਦਾਂਗੇ, ਹੁਣ ਆਉਣਗੇ ਸਵਾਲ ਪੁੱਛਦੇ ਉਹਨਾਂ ਨੂੰ ਵੀ ਨਸ਼ਾ ਤਾਂ ਵੱਧ ਗਿਆ ਤੁਸੀਂ ਕਹਿ ਰਹੇ ਹੋ।
ਕੋਈ ਨਹੀਂ ਪੁੱਛਦੀ ਬਾਈ, ਜਿਹਦੀ ਕੁੱਲੀ ਨੂੰ ਅੱਗ ਲੱਗੀ ਉਹ ਪੁੱਛੂ ਬਾਈ, ਮੇਰੇ ਵਰਗੀ ਪੁੱਛੂ। ਹੁਣ ਆਏ ਲੀਡਰਾਂ ਨੂੰ ਵੀ ਵੋਟਾਂ ਪਵਾ ਕੇ ਨਸ਼ਾ ਬੰਦ ਕਰਤਾ ਸੀ, ਉਹ ਤਾਂ ਕਹਿੰਦੇ ਕਰ ਦਾਂਗੇ। ਅਸੀਂ ਤਾਂ ਸਭ ਨੂੰ ਕਹਿੰਦੇ ਬਾਈ ਵੀ ਪਹਿਲਾਂ ਵੋਟਾਂ ਪਾਉਣ ਤੋਂ ਪਹਿਲਾਂ ਇਹੀ ਗੱਲ ਕਹਿੰਦੇ, ਪਹਿਲਾਂ ਨਸ਼ਾ ਬੰਦ ਕਰੋ। ਹੁਣ ਵੀ ਅਸੀਂ ਇਹੀ ਗੱਲ ਕਹਿੰਦੇ ਹਾਂ, ਉਦੋਂ ਵੀ ਕਹਾਂਗੇ।
ਤੁਸੀਂ ਗੱਲ ਕਰਦੇ ਸੀ ਵੀ 6 ਮਹੀਨੇ ਪਹਿਲਾਂ ਤੁਹਾਡੇ ਤੋਂ ਪੈਸੇ ਲੈਣ ਲੱਗਿਆ ਸੀ, ਕਿੰਨਾ ਕੁ ਪੈਸਾ ਉਹਨੇ ਜ਼ਿੰਦਗੀ ਤੋਂ ਤਾਂ ਗਿਆ ਹੀ ਗਿਆ, ਕਿੰਨਾ ਕੁ ਪੈਸਾ ਤੁਹਾਡੇ ਤੋਂ ਲੈ ਕੇ ਬਰਬਾਦ ਕਰਤਾ ਉਹਨੇ?
ਹਾਂ, 8 ਲੱਖ ਰੁਪਈਏ ਲੈ ਗਏ, 8 ਲੱਖ ਰੁਪਈਏ ਬਰਬਾਦ ਕਰਤਾ।
ਤੁਸੀਂ ਰੋਕਦੇ ਨਹੀਂ ਸੀ ਵੀ ਨਹੀਂ
ਰੋਕਦੇ ਤੇ ਲੜਾਈਆਂ ਕਰਦੇ ਤੇ ਬਈ, ਰੋਕਦੇ ਤਾਂ ਕਹਿੰਦੇ ਹੱਸ ਕੇ ਅਸੀਂ ਦਿੰਦੀ ਨਹੀਂ ਸੀ, ਲੜਾਈਆਂ ਕਰਦਾ ਸੀ। ਉਹ ਫੋਨ ਕਰਦੇ ਹੁੰਦੇ ਖੜੇ ਵੀ ਆ ਜਾਓ।
ਪਰਿਵਾਰ 'ਚ ਕੌਣ ਕੌਣ ਆ ਹੁਣ ਤੁਹਾਡੇ?
ਹੁਣ ਅਸੀਂ ਤਿੰਨ ਜਾਣੀ ਆ, ਇੱਕ ਬੇਟੀ ਬਈ, ਇੱਕ ਆਪ ਇੱਕ ਹੀ
ਇਕੱਲਾ ਹੀ ਬੇਟਾ ਸੀਗਾ?
ਇਕੱਲੇ ਹੀ ਸੀ, ਦੋ ਗੁੱਡੀਆਂ ਸਾਡੇ।
ਤੁਸੀਂ ਗੱਲ ਕਰ ਰਹੇ ਸੀ ਵੀ ਤੁਸੀਂ ਪੁਲਿਸ ਥਾਣੇ 'ਚ ਗਏ ਸੀਗੇ ਵੀ ਨਸ਼ੇੜੀ ਫੜੋ, ਨਸ਼ਾ ਬੰਦ ਕਰੋ, ਤਾਂ ਕੀ ਗੱਲ ਕੀ ਹੋਈ ਸੀ ਥਾਣੇ 'ਚ ਤੁਹਾਡੇ ਨਾਲ?
ਹਾਂ, ਸਾਡੇ ਨਾਲ ਇਹੀ ਗੱਲ ਹੋਈ ਸੀ ਬਾਈ, ਮੈਂ ਜਸਵੰਤ ਨੂੰ ਆਖਿਆ ਵੀ ਸਾਡੇ ਨਸ਼ਾ ਬੰਦ ਹੋਣਾ ਚਾਹੀਦਾ, ਵੀ ਸਾਡੇ ਫਲਾਨੇ ਥਾਂ ਵਿਕਦਾ, ਸਾਰੀਆਂ ਠੋਈਆਂ ਦੱਸ ਕੇ ਆਈ ਵੀ ਮੈਂ ਨਾਂ ਲੈ ਕੇ ਆਈ ਉਹਦੇ ਕੋਲ। ਉਹਨੇ ਕੋਈ ਗੱਲ ਦੀ ਗੌਰ ਨਹੀਂ ਕਰੀ, ਕਹਿੰਦਾ ਕਿ ਮੈਨੂੰ ਤਾਂ ਸਾਨੂੰ ਤਾਂ ਕਹਿੰਦਾ ਪੈਸੇ ਕਰੇ ਹੋਏ ਨੇ। ਆਖੇ ਇੱਕ ਚੱਕਿਆ ਤੇ ਉਹ 'ਤੇ ਮੇਰਾ 30,000 ਲੱਗ ਗਿਆ। 30,000 ਦੇ ਕੇ ਕਹਿੰਦਾ ਮੇਰਾ ਖਹਿੜਾ ਛੁੱਟਿਆ। ਮੈਂ ਕਿਹਾ ਤੈਂ ਉਹ ਤੋਂ ਕਿੰਨੇ ਲੈਤੇ ਤੇ? ਕਹਿੰਦਾ ਮੈਂ 10,000 ਲੈਤਾ ਤੇ ਮੇਰਾ ਘਰੋਂ 30,000 ਲੱਗ ਗਿਆ। ਵੀ ਜਦੋਂ ਮੈਂ ਉਹਨੂੰ ਕਹਿ ਕੇ ਆਈ ਵੀ ਸਾਰੇ ਠੋਈਆਂ ਦੱਸ ਕੇ ਆਈ ਵੀ ਇੱਥੇ ਵਿਕਦਾ, ਇੱਥੋਂ ਫੜ, ਇੱਥੋਂ ਉਹ ਕਰ, ਕੋਈ ਕਿਸੇ ਦੀ ਕੋਈ ਉਹ ਨਹੀਂ ਕਰਦੇ। ਉਹ ਤਾਂ ਕਹਿੰਦੇ ਅਸੀਂ ਤਾਂ ਆਉਂਦੇ ਨਹੀਂ।
ਪ੍ਰਸ਼ਾਸਨ ਅਤੇ ਸਰਕਾਰ ਤਾਂ ਇਹ ਕਹਿੰਦੀ ਹੈ ਵੀ ਜਿੱਥੇ ਕੋਈ ਗਲਤ ਕੰਮ ਹੁੰਦਾ ਸਾਨੂੰ ਦੱਸੋ। ਭਗਵੰਤ ਮਾਨ ਤਾਂ ਕਹਿੰਦਾ ਵੀਡੀਓ ਬਣਾ ਦਿਓ, ਸਾਨੂੰ ਟੈਲੀਫੋਨ ਕਰੋ, ਤੇ ਤੁਸੀਂ ਕਹਿੰਦੇ ਤੁਸੀਂ ਥਾਣੇ ਹੀ ਵਗ ਗਏ ਸੀ, ਥਾਣੇ 'ਚ ਵੀ ਸਾਨੂੰ।
ਥਾਣੇ ਖੁਦ ਜਾ ਕੇ ਆਏ ਬਈ ਸੀ ਅਸੀਂ। ਉਰੇ ਆਏ ਨੂੰ ਵੀ ਕਿਹਾ ਉਹਨਾਂ ਨੂੰ, ਥੋੜ੍ਹੇ ਦਿਨਾਂ ਬਾਅਦ ਉਰੇ ਖੜ੍ਹੇ ਤੇ ਕਿਸੇ ਦਾ ਰੌਲਾ ਸੀ ਕਿ ਬਾਹਮਣਾ ਦਾ ਰੌਲਾ, ਕਹਿੰਦੇ ਅਸੀਂ ਤਾਂ ਉਹਦੇ ਮਾਰੇ ਖੜ੍ਹੇ, ਉਹਦੇ ਮਾਰੇ ਕਿਉਂ ਖੜ੍ਹੇ ਤੇ ਬਈ ਉਹ ਪੈਸੇ ਦੇ ਕੇ ਪਿੰਡ 'ਚ ਛੱਡ ਦਿੰਦੇ ਨੇ ਲੈਣ ਵਾਲੇ, ਉਹਨਾਂ ਨੂੰ ਉਹਨਾਂ ਤੋਂ ਪੈਸੇ ਲੈ ਜਾਂਦੇ ਨੇ, ਲਿਜਾ ਕੇ ਪੈਸੇ ਆਪ ਬਈ ਉਹਨਾਂ ਨੂੰ ਛੱਡ ਜਾਂਦੇ ਨੇ, ਜੋ ਨਸ਼ਾ ਫੜ ਲੈਂਦੇ ਨੇ ਉਹਨਾਂ ਨੂੰ ਜਾ ਕੇ ਦਿਲ ਵਾਲੀਆਂ ਕੈਂਚੀਆਂ 'ਤੇ ਖੜ੍ਹ ਕੇ ਛੱਡ ਦਿੰਦੇ ਨੇ।
ਪਿੰਡ ਦੇ ਹਾਲਾਤ ਬੜੇ ਮਾੜੇ ਆ। ਇੱਕ ਮਾਂ ਦਾ ਪੁੱਤ, ਆਹ ਦੇਖੋ, ਇਹਦੀ ਫੋਟੋ ਦੇਖੋ, ਕਿੰਨੀ ਕੁ ਉਮਰ ਹੈ ਇਹ ਬੱਚੇ ਦੀ, ਜਿਹੜਾ ਅੱਜ ਸਾਰੇ ਘਰ ਨੂੰ ਉਜਾੜ ਗਿਆ। ਜੇ ਤੁਸੀਂ ਇਹਨਾਂ ਦੇ ਹਾਲਾਤ ਦੇਖੋਗੇ ਨਾ, ਇਦੋਂ ਬੱਤਰ ਹਾਲਤ ਕਿਸੇ ਦੀ ਵੀ ਨਹੀਂ ਹੋਣੀ ਪਿੰਡ 'ਚ। ਇੰਨੇ ਨਸ਼ੇ ਹੋ ਗਏ ਆ। ਮਾਵਾਂ ਆਹ ਦੇਖੋ ਸਾਰੀਆਂ ਬਿਲਕਦੀਆਂ ਜਿਹੜੀਆਂ, ਇਹਨਾਂ ਵੱਲ ਝਾਕ ਕੇ ਦੇਖੋ ਵੀ ਪੰਜਾਬ ਸਾਡਾ ਕਿੱਥੇ ਜਾ ਰਿਹਾ। ਇਹ ਮੇਰੇ ਕੋਲੇ ਉਸੇ ਟਾਈਮ ਆ ਜਾਂਦਾ, ਮੈਂ ਤੜਫਦੀ ਆ, ਮਾਂ ਨੇ ਤਾਂ ਤੜਫਣਾ ਹੀ ਆ। ਆਂਟੀ ਅੱਜ ਮੈਨੂੰ ਇੰਨੇ ਪੈਸੇ ਚਾਹੀਦੇ ਆ, ਆਂਟੀ ਅੱਜ ਮੈਨੂੰ ਇੰਨੇ ਪੈਸੇ ਚਾਹੀਦੇ ਆ। ਮੈਂ ਕਹਿ ਦਿੰਦੀ, ਦਲੇਲ ਜਿਹੜਾ ਤੂੰ ਕੁਛ ਖਾਣਾ ਪੁੱਤ ਤੈਨੂੰ ਉਹੀ ਮੰਗਾ ਕੇ ਦਊਂ, ਪਰ ਤੂੰ ਨਸ਼ਾ ਨਾ ਕਰ। ਅੱਜ ਮੈਨੂੰ ਪਤਾ ਮੇਰੀ ਆਤਮਾ ਇਹ ਬੱਚੇ ਲਈ ਕਿੰਨੀ ਤੜਫਦੀ ਆ। ਕੁਛ ਕੋਈ ਸਰਕਾਰਾਂ ਕੁਛ ਨਹੀਂ ਕਰ ਰਹੀਆਂ। ਅੱਜ ਇਹ ਮਾਂ ਦਾ ਘਰ ਉਜਾੜਤਾ। ਆਪ ਮੇਰੇ ਬੇਟਾ ਹੈ ਨੀਗਾ, ਮੇਰਾ ਬੇਟਾ ਲੈਣ ਨੂੰ ਜੀ ਨਹੀਂ ਕਰਦਾ ਵੀ ਕੀ ਪਤਾ ਵੀ ਅੱਜ ਤੋਂ ਕਿੱਦਾਂ ਦਾ ਹੋਊਗਾ।
ਇੰਨੀ ਦੁਖੀ ਕਿਉਂ ਆ? ਸਰਕਾਰਾਂ ਤਾਂ ਕਹਿੰਦੀਆਂ ਨੇ ਬੜੇ ਲੋਕ ਖੁਸ਼ਹਾਲ ਕਰਤੇ, ਪਰ ਤੁਸੀਂ ਦੇਖੋ ਇੱਥੋਂ ਤੱਕ ਵੀ ਕਹਿੰਦਾ ਬੱਚਾ ਲੈਣ ਨੂੰ ਵੀ ਦਿਲ ਨਹੀਂ ਕਰਦਾ ਜੀ ਸਾਡਾ।
ਨਹੀਂ ਕਰਦਾ ਵੀਰੇ, ਸਰਕਾਰਾਂ ਨੇ ਕੁਛ ਨਹੀਂ ਕਰਨਾ ਵੀਰੇ। ਭਗਵੰਤ ਮਾਨ ਨੂੰ ਇੱਕ ਵਾਰ ਸਾਡੇ ਸਾਹਮਣੇ ਕਰੋ ਵੀ ਹਾਂ ਉਹਨੇ ਕੀ ਹਾਲਾਤ ਚੇਂਜ ਕੀਤੇ ਆ, ਕੋਈ ਤਾਂ ਉਹਨੇ ਬਦਲਾਵ ਲਿਆਂਦਾ ਹੋਵੇ ਜ਼ਿੰਦਗੀ ਵਿੱਚ। ਸਿਰਫ ਇੱਕ ਨਸ਼ੇ ਦੀ ਲਹਿਰ ਚੱਲੀ ਆ। ਉਹ ਫੇਸ ਟੂ ਫੇਸ ਸਾਡੇ ਨਾਲ ਗੱਲ ਕਰਨ। ਮੈਂ ਪੋਸਟ ਗ੍ਰੈਜੂਏਸ਼ਨ ਆ, ਮੈਂ ਅਨਪੜ੍ਹਤਾ ਦੀ ਤਰ੍ਹਾਂ ਇੱਕ ਸ਼ਾਪ ਖੋਲ੍ਹੀ ਆ, ਕੋਈ ਜੋਬ ਦਾ ਨਹੀਂ ਹੋਇਆ ਮੇਰਾ। ਕੀ ਕਰਾਂਗੇ ਅਸੀਂ, ਕੀ ਕਵਾਂਗੇ ਭਗਵੰਤ ਮਾਨ ਨੂੰ? ਦੇਸ਼ ਬਦਲਣ ਨੂੰ ਕਿਹਾ ਸੀ, ਦੇਸ਼ ਚੇਂਜ ਕੀਤਾ? ਪਹਿਲਾਂ ਖੁਦ ਉਹਨੂੰ ਐਵੇਂ ਪੁੱਛੋ, ਸਾਡੇ ਨਾਲ ਫੇਸ ਟੂ ਫੇਸ ਗੱਲ ਕਰਵਾਓ ਉਹਨਾਂ ਦੀ ਵੀ ਆਹ ਦੇਖੋ ਬੱਚੇ ਕਿੱਦਾਂ ਮਰ ਰਹੇ ਆ, ਕੀ ਉਹਨਾਂ ਦੀ ਸਿਹਤ 'ਤੇ ਕੋਈ ਅਸਰ ਨਹੀਂ? ਜੇ ਅੱਜ ਭਗਵੰਤ ਮਾਨ ਦਾ ਪੁੱਤ ਹੁੰਦਾ, ਉਹ ਰੋਂਦਾ, ਉਹਨੂੰ ਪਤਾ ਚੱਲਦਾ ਵੀ ਹਾਂ ਆਹ ਬੱਚਾ ਕਿੱਦਾਂ ਦੇ ਹਾਲਾਤਾਂ 'ਚ ਸੀ।
ਨਸ਼ਾ ਐ ਕਿਵੇਂ ਆ ਵਿਕ ਰਿਹਾ ਹੈ? ਕੋਈ ਸੁਣਵਾਈ ਨਹੀਂ, ਕੋਈ ਪੁਲਿਸ, ਕੋਈ ਪ੍ਰਸ਼ਾਸਨ, ਕੀ ਚੱਕਰ ਕੀ ਹੈ, ਕੌਣ ਵੇਚਣ ਆਉਂਦਾ ਹੈ?
ਕੁਛ ਨਹੀਂ ਵੀਰੇ, ਇੱਕ ਸਾਡਾ ਛੋਟਾ ਜਿਹਾ ਪਿੰਡ ਆ ਖੀਵਾ ਖੁਰਦ, ਇੱਧਰੋਂ ਲੱਗ ਜਾਓ ਤੁਸੀਂ, ਫਿਰਨੀ ਤੋਂ ਟਰਨ ਕਰ ਲਓ, ਹਰ ਇੱਕ ਕੋਲ ਨਸ਼ਾ ਹੋਊਗਾ। ਅਗਰ ਬਾਈ ਗੋਡ ਤੁਸੀਂ ਮੰਗਿਆ ਨਾ 10 ਰੁਪਿਆਂ ਦਾ, ਤੁਹਾਨੂੰ 50 ਦਾ ਮਿਲੂਗਾ। ਜੇ 500 ਦਾ ਮੰਗਦੇ ਤੁਹਾਨੂੰ 1000 ਦਾ ਮਿਲੂਗਾ। ਕਿਉਂ ਨਹੀਂ ਸਰਕਾਰ ਸੋਚ ਰਹੀ? ਕਿਉਂ ਨਹੀਂ ਪੰਜਾਬ ਪੁਲਿਸ ਵਾਲੇ ਕੰਮ ਕਰ ਰਹੇ ਇਹਨਾਂ ਘਟਨਾ ਉੱਤੇ? ਕਿਉਂ ਨਹੀਂ ਵਾਪਰ ਰਹੀਆਂ ਪੁਲਿਸ ਹਦਾਇਤਾਂ? ਕਿਉਂ ਨਹੀਂ ਆ ਰਹੇ ਉਹ? ਇਹ ਬੱਚੇ ਵੱਲ ਦੇਖ ਕੇ ਤਾਂ ਕਰਦੇ। ਆ ਮਾਂ ਬੈਠੀ, ਇਹਦਾ ਹਾਲ ਦੇਖੋ। ਇੱਕ ਜੱਟ ਦੀ ਧੀ ਹੋ ਕੇ ਵੀ ਦਿਹਾੜੀਆਂ ਕਰਨ ਲੱਗੀ, ਇਦੋਂ ਬੱਤਰ ਹਾਲਤ ਕੀ ਹੋਊਗੀ?
ਜੇ ਹਾਲਾਤ ਇੰਨੇ ਮਾੜੇ ਹੋ ਗਏ, ਸਰਕਾਰ ਤੋਂ ਵੀ ਅੱਕ ਗਏ, ਪ੍ਰਸ਼ਾਸਨ ਨੂੰ ਕਿਵੇਂ ਬਚਾਉਂਗੇ ਪਿੰਡ ਦੇ ਨੌਜਵਾਨਾਂ ਨੂੰ?
ਪਿੰਡ ਦੇ ਨੌਜਵਾਨਾਂ ਨੂੰ ਬਚਾਉਣ ਦਾ ਵੀਰੇ ਇਹੀ ਹੱਲ ਆ ਵੀ ਸਰਕਾਰਾਂ ਵੋਟਾਂ ਲੈਣ ਆਉਂਦੀਆਂ ਨਾ, ਇੱਕ ਵਾਰ ਸਾਡੇ ਨਾਲ ਆ ਕੇ ਗੱਲ ਕਰਨ ਵੀ ਹਾਂ ਭਾਈ, ਕੌਣ ਨਸ਼ਾ ਵੇਚ ਰਿਹਾ, ਅਸੀਂ ਦੱਸਾਂਗੇ ਵੀ ਘਰ ਘਰ ਨਸ਼ਾ ਗਾ, ਫਿਰ ਅਸੀਂ ਵੋਟਾਂ ਪਾਉਣ ਲਈ ਸਹਿਮਤ ਹਾਂ, ਨਹੀਂ ਬਾਈ ਗੋਡ ਅਸੀਂ ਸਹਿਮਤ ਨਹੀਂ ਹੈਗੇ।
ਨਹੀਂ, ਬਦਲਾਅ ਲਿਆਂਦਾ ਸੀ ਉਦੋਂ ਵੀ ਪੰਜਾਬ ਦੇ ਲੋਕਾਂ ਨੇ ਇੱਕ ਦੇਖਿਆ ਸੀਗਾ ਵੀ ਆਕਾਸ਼ ਦੀ ਕਿਰਨ ਸੀ ਵੀ ਆਪਾਂ ਤੀਜਾ ਬਦਲ ਲਿਆਉਂਦੇ ਹਾਂ ਤੇ ਸਰਕਾਰ ਬਣਾਉਂਦੇ ਹਾਂ। ਇਹ ਸਰਕਾਰ ਤੋਂ ਵੀ ਤੁਸੀਂ ਦੁਖੀ ਹੋ, ਫਿਰ ਜੇ ਕੋਈ ਵੋਟਾਂ ਲੈਣ ਵੀ ਆਊਗਾ ਉਹ ਵੀ ਬੇਵਕੂਫ ਬਣਾ ਕੇ ਤੁਰਦਾ ਲੱਗੂਗਾ, ਫਿਰ ਹੱਲ ਕਿਵੇਂ ਹੋਊ?
ਸਾਰੇ ਬੇਵਕੂਫੀ ਬਣਾਉਂਦੇ ਆ ਵੀਰੇ। ਮੇਰੀ ਉਮਰ 29 ਸਾਲ ਪੂਰੇ ਹੋ ਕੇ 30 ਸਾਲ ਹੋ ਗਿਆ, ਪਰ ਮੈਂ ਅੱਜ ਤੱਕ ਜ਼ਿੰਦਗੀ 'ਚ ਇਹੀ ਦੇਖਿਆ ਗਾ ਵੀ ਮਨੁੱਖੀ ਜ਼ਿੰਦਗੀ ਤਾਂ ਇੱਦੋਂ ਮਿਲੇ ਨਾ, ਜੇ ਮਿਲੇ ਤਾਂ ਚੰਗੀ ਮਿਲੇ। ਹੁਣ ਆਹ ਮਾਵਾਂ ਰੋਂਦੀਆਂ ਕਦੇ ਝੱਲੀਆਂ ਨਹੀਂ ਜਾਂਦੀਆਂ। ਸਿਰਫ ਇਹਨਾਂ ਮਾਵਾਂ ਨੂੰ ਪਤਾ ਜਾਂ ਆਪ ਨੂੰ ਪਤਾ ਵੀ ਹਾਂ, ਆਹ ਬੱਚੇ ਦਾ ਕਿੰਨਾ ਮੋਹ ਸੀ ਮੇਰੇ ਨਾਲ। ਇਹ ਮੈਂ ਕਹਿੰਦੀ ਹਾਂ, ਮਾਂ ਨੇ ਤੜਫਣਾ, ਮੈਨੂੰ ਸਾਰੀ ਰਾਤ ਨੀਂਦ ਨਹੀਂ ਆਉਂਦੀ ਇਹਦੇ ਖਾਤਰ। ਇੰਨਾ ਬੁਰਾ ਹਾਲ ਹੋ ਗਿਆ ਬੱਚੇ ਦਾ, ਹੈਂ, ਮਾਂ ਕਿੱਦਾਂ ਜਿਉਂਦੀ ਹੋਊਗੀ? ਅੱਜ ਮੈਨੂੰ ਪੁੱਛ ਕੇ ਦੇਖ, ਇਹ ਬੱਚੇ ਲਈ ਮੇਰੀ ਆਤਮਾ ਕਿੰਨੀ ਤੜਫ ਰਹੀ ਆ। ਪੁੱਛਣਾ ਚਾਹੀਦਾ ਸਾਡੇ ਪਿੰਡ ਦੇ ਸਾਰੇ ਨੌਜਵਾਨਾਂ ਨੂੰ ਇਕੱਠੇ ਕਰਕੇ, ਉਹ ਮਾਵਾਂ ਵੀ ਸਾਰੀਆਂ ਇਕੱਠੀਆਂ ਹੋਣ ਵੀ ਹਾਂ, ਅੱਜ ਜਿਨ੍ਹਾਂ ਦੇ ਬੱਚੇ ਘਰੋਂ ਚਲੇ ਜਾਂਦੇ ਆ।
ਦੇਖੋ ਜੀ, ਮੈਂ ਤਾਂ ਇਸ ਗੱਲ ਤੋਂ ਬੜਾ ਹੈਰਾਨ ਹਾਂ। ਕੱਲ੍ਹ ਜਦੋਂ ਮੈਨੂੰ ਬਲਜੀਤ ਸਿੰਘ ਅਤਲੇ ਨੇ ਫੋਨ ਕਰਿਆ ਵੀ ਐਂ ਕਰਕੇ ਤੁਹਾਡੇ ਭਾਣਜੇ ਦੀ, ਮੇਰਾ ਘਰਾਂ ਦੇ ਵਿੱਚੋਂ ਬਿਲਕੁਲ ਸਾਡੇ ਸਕੇ ਨੇ, ਜਿਹੜਾ ਮੁੰਡਾ ਦਲੇਰ ਸਿੰਘ ਦੀ ਮੌਤ ਹੋਈ ਹੈ ਖੀਵਾ ਖੁਰਦ, ਤੇ ਅਸੀਂ ਆਏ ਉਰੇ ਦੇਖਿਆ ਵੀ ਉਸ ਤੋਂ ਬਾਅਦ ਅੱਜ ਗੱਲਾਂ ਹੁਣ ਸੁਣੀਆਂ ਬੀਬੀਆਂ ਤੋਂ ਵੀ ਇੱਥੇ ਮੇਰੇ ਖਿਆਲ 200-250 ਮੁੰਡਾ ਜਿਹੜਾ ਹੈਗਾ ਉਹ ਨਸ਼ੇ ਦਾ ਆਦੀ ਹੋ ਰਿਹਾ ਹੈ। ਜੇ ਅਜਿਹੇ ਹਾਲਾਤ ਹੈਗੇ ਨੇ ਇੱਕ ਇੱਕ ਪਿੰਡ ਦੇ, ਤਾਂ ਪੰਜਾਬ ਦਾ ਪਤਾ ਨਹੀਂ ਕੀ ਹਾਲ ਹੋਊਗਾ ਜੀ। ਇਹ ਤਾਂ ਲੱਗਦਾ ਵੀ ਕੁਛ ਜਿਹੜੇ ਮੁੰਡੇ ਨੇ ਉਹ ਬਾਹਰ ਜਾਈ ਜਾਂਦੇ ਨੇ ਆਈਲੈਟਸ ਵਗੈਰਾ ਕਰਕੇ, ਤੇ ਕੁਛ ਨਸ਼ੇ ਦੀ ਭੇਟ ਚੜ੍ਹ ਜਾਣਗੇ, ਤਾਂ ਪੰਜਾਬ ਤਾਂ ਬਿਲਕੁਲ ਖਾਲੀ ਹੋ ਜਾਊਗਾ ਸਾਰਾ। ਜਿਹੜੀ ਇਹ ਸਰਕਾਰ ਕਹਿੰਦੀ ਸੀ ਕਿ ਅਸੀਂ ਤਾਂ ਹਫ਼ਤੇ ਦੇ ਵਿੱਚ ਹੀ ਨਸ਼ਾ ਬੰਦ ਕਰ ਦਾਂਗੇ, ਮੇਰਾ ਖਿਆਲ ਹੈ ਵੀ ਇਸ ਸਰਕਾਰ ਦੇ ਆਉਣ ਤੋਂ ਬਾਅਦ ਨਸ਼ਾ ਦੁੱਗਣਾ ਤਿੱਗਣਾ ਹੋ ਗਿਆ। ਅੱਜ ਤੋਂ 7-8 ਸਾਲ ਪਹਿਲਾਂ ਨਸ਼ੇ ਦੀ ਕੋਈ ਗੱਲ ਹੈ ਨਹੀਂ ਸੀ, ਕਿਤੇ ਕੋਈ ਚਿੱਟਾ ਹੈ ਨਹੀਂ ਸੀਗਾ। ਲੇਕਿਨ ਉਸ ਤੋਂ ਬਾਅਦ ਥੋੜ੍ਹਾ ਜਿਹਾ ਕਾਂਗਰਸ ਵੇਲੇ ਆਇਆ, ਪਰ ਆਹ ਸਰਕਾਰ ਨੇ ਤਾਂ ਹੁਣ ਨਵੀਂ ਨਾ ਕੋਈ ਅਫਸਰ ਸੁਣਦਾ। ਉੱਥੇ ਕੁੜੀ ਸਾਡੀ ਭੈਣ ਕਹਿ ਰਹੀ ਸੀ ਵੀ ਅਸੀਂ ਪੁਲਿਸ ਵਾਲਿਆਂ ਨੂੰ ਵੀ ਕਿਹਾ, ਅਸੀਂ ਸਰਕਾਰੀ ਦਰਬਾਰੇ ਵੀ ਕਿਹਾ ਵੀ ਸਾਡੇ ਉਰੇ ਪਿੰਡ ਦੇ ਵਿੱਚ ਚਿੱਟਾ ਵਿਕਦਾ ਹੈ, ਸਾਡੇ ਮੁੰਡੇ ਇੱਥੇ ਜਿਹੜੇ ਆਦੀ ਹੋ ਰਹੇ ਨੇ, ਕਿਸੇ ਨੇ ਕੋਈ ਸੁਣਵਾਈ ਨਹੀਂ ਕਰੀ। ਜੇ ਕੋਈ ਅਫਸਰ ਸੁਣਵਾਈ ਨਹੀਂ ਕਰਦੇ, ਇਹਦਾ ਮਤਲਬ ਕਿ ਸਰਕਾਰ ਦੀ ਢਿੱਲ ਹੈ, ਜਾਂ ਸਰਕਾਰ ਚਾਹੁੰਦੀ ਨਹੀਂ, ਜਾਂ ਸਰਕਾਰ ਚਾਹੁੰਦੀ ਹੈ ਵੀ ਮਰੀ ਜਾਣ ਦੇ ਸਾਨੂੰ ਕੀ ਹੈਗਾ। ਇਹ ਸਰਕਾਰ ਜਿਹੜੀ ਹੈਗੀ ਹੈ, ਇਹ ਹਰ ਪਾਸਿਆਂ ਦੇ ਇੱਥੇ ਫੇਲ ਹੈ। ਉੱਥੇ ਇਸ ਮੁੱਦੇ ਦੇ ਉੱਤੇ, ਨਸ਼ੇ ਵਾਲੇ ਮੁੱਦੇ ਤੇ, ਜਿਵੇਂ ਮੁੰਡੇ ਦੀ ਮੌਤ ਹੋਈ ਹੈ, ਇਸ ਮੁੱਦੇ ਦੇ ਉੱਤੇ ਬਿਲਕੁਲ ਹੀ ਡਿਫਾਲਟਰ ਹੈਗੀ ਜੀ। ਇਹ ਤਾਂ ਕੋਈ ਮੇਰਾ ਖਿਆਲ ਹੈ ਵੀ ਜੇ ਸਮਾਜ ਸੇਵੀ ਜਥੇਬੰਦੀਆਂ ਕੋਈ ਉਪਰਾਲਾ ਕਰਨਗੀਆਂ ਜਾਂ ਭਾਈ ਸਰਕਾਰ ਦਾ ਕੋਈ ਇੱਥੋਂ ਇਹਨਾਂ ਦਾ ਪਰੇ ਬੋਕਰਾਂ ਦਾ ਕੰਮ ਹੀ ਪਰੇ ਨਿਬੜੇ, ਤਾਂ ਕੋਈ ਮਾੜਾ ਮੋਟਾ ਇੱਥੇ ਠੱਲ ਪੈ ਸਕਦਾ ਨਸ਼ੇ ਨੂੰ, ਨਹੀਂ ਵਰਨਾ ਇਹਦਾ ਰੱਬ ਆਸਰੇ ਦਵਾਖਾਨਾ ਜੀ।
ਕੋਈ ਇੱਥੇ ਕੋਈ ਵਾਲੀ ਵਾਰਸ ਨਹੀਂ ਪੰਜਾਬ ਦਾ। ਪੰਜਾਬ 'ਚ ਸਰਕਾਰ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ। ਪੰਜਾਬ 'ਚ ਮੁੱਖ ਮੰਤਰੀ ਨਾਂ ਦਾ ਕੋਈ ਗੱਲ ਹੀ ਹੈ ਨਹੀਂ। ਪੰਜਾਬ 'ਚ ਕੋਈ ਗ੍ਰਹਿ ਮਹਿਕਮੇ ਦਾ ਕੋਈ ਗੱਲ ਹੀ ਹੈ ਨਹੀਂ। ਸਭ ਫੇਲ ਹੈ ਕੰਮ।
ਵਾਅਦਾ ਕਰਕੇ ਗਿਆ ਜੀ ਮੁੱਖ ਮੰਤਰੀ ਇਸ ਪਿੰਡ 'ਚ।